ਫਗਵਾੜਾ ਸ਼ਹਿਰ ਵਿੱਚ ਅੱਜ ਬਾਅਦ ਦੁਪਹਿਰ ਇੱਕ ਭਿਆਨਕ ਸੜਕੀ ਹਾਦਸਾ ਵਾਪਰ ਗਿਆ। ਹਾਦਸਾ ਇੰਨਾ ਖਤਰਨਾਕ ਸੀ ਕਿ ਗੱਡੀਆਂ ਦੇ ਪਰਖੱਚੇ ਉੱਡ ਗਏ ਤੇ ਕਾਰ ਚਾਲਕਾਂ ਦਾ ਬਾਲ-ਬਾਲ ਬਚਾਅ ਹੋ ਗਿਆ। ਮਿਲੀ ਜਾਣਕਾਰੀ ਅਨੁਸਾਰ ਫਗਵਾੜਾ ਦੇ ਪਿੰਡ ਮੌਲੀ ਨਜ਼ਦੀਕ ਫਰੂਟ ਅਤੇ ਸਬਜ਼ੀਆਂ ਨਾਲ ਲੱਦੀ ਗੱਡੀ ਪੈਂਚਰ ਹੋ ਗਈ, ਜਿਸ ਨੂੰ ਰੋਡ ਤੇ ਹੀ ਗੱਡੀ ਚਾਲਕ ਵੱਲੋਂ ਪੈਂਚਰ ਲਗਾਇਆ ਜਾ ਰਿਹਾ ਸੀ, ਤਾਂ ਉਸ ਦੌਰਾਨ ਚੇਨਈ ਤੋਂ ਸ਼ੀਸ਼ੇ ਨਾਲ ਲੋਡ ਆ ਰਹੇ ਟਰੱਕ ਨੇ ਖੜੀ ਗੱਡੀ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ, ਜਿਸ ਕਾਰਨ ਰੋਡ ਤੇ ਖੜੀਆਂ ਦੋ ਗੱਡੀਆਂ ਬੁਰੀ ਤਰ੍ਹਾਂ ਨਾਲ ਨੁਕਸਾਨੀਆਂ ਗਈਆਂ ਅਤੇ ਗੱਡੀ ਵਿੱਚ ਲੱਦਿਆ ਹੋਇਆ ਸਮਾਨ ਵੀ ਰੋਡ ਉੱਪਰ ਹੀ ਖਿੱਲਰ ਗਿਆ। ਹਾਦਸਾ ਇੰਨਾ ਭਿਆਨਕ ਸੀ ਕਿ ਗੱਡੀਆਂ ਦੇ ਪਰਖੱਚੇ ਉੱਡ ਗਏ। ਉਧਰ ਇਸ ਸਾਰੇ ਹਾਦਸੇ ਦੀ ਸੂਚਨਾ ਮਿਲਦਿਆਂ ਹੀ ਮੌਕੇ ਤੇ ਪੁੱਜੇ ਸੜਕ ਸੁਰੱਖਿਆ ਫੋਰਸ ਦੇ ਅਧਿਕਾਰੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਮੌਲੀ ਪਿੰਡ ਨਜ਼ਦੀਕ ਦੋ ਗੱਡੀਆਂ ਦੀ ਜ਼ਬਰਦਸਤ ਟੱਕਰ ਹੋ ਗਈ ਹੈ। ਉਹਨਾਂ ਕਿਹਾ ਕਿ ਜਦੋਂ ਉਹ ਮੌਕੇ ਤੇ ਪੁੱਜੇ ਤਾਂ ਦੇਖਿਆ ਕਿ ਉਹਨਾਂ ਕਿਹਾ ਕਿ ਰੋਡ ਤੇ ਖੜੀ ਇੱਕ ਗੱਡੀ ਨੂੰ ਪੈਂਚਰ ਲਗਾਉਣ ਦੌਰਾਨ ਪਿੱਛਿਓਂ ਆ ਰਹੇ ਟਰੱਕ ਨੇ ਜ਼ਬਰਦਸਤ ਟੱਕਰ ਮਾਰ ਦਿੱਤੀ, ਜਿਸ ਕਾਰਨ ਇਹ ਸਾਰਾ ਹਾਦਸਾ ਵਾਪਰ ਗਿਆ। ਉਹਨਾਂ ਕਿਹਾ ਕਿ ਹਾਦਸੇ ਵਿੱਚ ਗੱਡੀਆਂ ਬੁਰੀ ਤਰ੍ਹਾਂ ਨਾਲ ਨੁਕਸਾਨੀਆਂ ਗਈਆਂ ਤੇ ਜਾਨੀ ਨੁਕਸਾਨ ਤੋਂ ਬਚਾ ਰਿਹਾ। ਉਧਰ ਇਸ ਮੌਕੇ ਗੱਲਬਾਤ ਕਰਦਿਆਂ ਟਰੱਕ ਚਾਲਕ ਨੇ ਕੀ ਕਿਹਾ, ਦੇਖੋ ਪੂਰੀ ਖਬਰ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ये जी हसन है जी।
हैं?
हसन।
ਹਾਂ ਜੀ, ਮੈਂ ਮਾਮਲਾ ਕੀ ਹੈ ਜਿਹੜਾ ਐਕਸੀਡੈਂਟ ਹੋਇਆ?
ये सर इसका टायर फटा पड़ा था, बीच बीच रोड में टायर चेंज कर रहा था ये।
ਤੁਹਾਡਾ?
नहीं, वो वाला।
ਅੱਛਾ ਜੀ।
उससे दो गाड़ी तो निठ बची है उससे टकराई टकराई। अब मेरी गाड़ी का इमरजेंसी में ब्रेक लगा नहीं, जब लगी है मेरी गाड़ी सर, और कोई प्रॉब्लम नहीं सर।
कितने बजे हुआ हादसा ये?
अभी हुआ था जी कोई 10 5 20 25 मिनट पहले।
कहाँ से कहाँ जाना आपने?
ये जलंधर है बस खाली।
आए कहाँ से हैं?
चेन्नई से।
हैं?
चेन्नई। चेन्नई, हाँ जी।
चेन्नई से। सामान क्या है इसमें?
शीशा लोड है।
शीशा है जी?
हाँ जी। शीशा शीशा।
शीशा ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
नहीं नहीं नहीं, वो बस कोई दिक्कत नहीं सर।
ਸ਼ੁਭ ਨਾਮ ਕੀ ਹੈ ਆਪਣਾ? ਨਾਮ ਕੀ ਹੈ?
हसन हसन।
ਹੈ ਸਰ?
हसन।
ਹਾਂ ਸਰ।
ਮੇਰਾ ਨਾਮ ਜੀ ਦਲਰਾਜ ਸਿੰਘ।
ਹਾਂ ਸਰ, ਕੀ ਮਾਮਲਾ ਕੀ ਜਿਹੜਾ ਇਹ ਐਕਸੀਡੈਂਟ ਹੋਇਆ?
ਇਹ ਜੀ ਇਹ ਗੱਡੀ ਦਾ ਇੱਕ ਦਾ ਟਾਇਰ ਬਲਾਸਟ ਹੋਇਆ ਸੀਗਾ, ਉਹਨੂੰ ਚੇਂਜ ਕਰ ਰਹੇ ਸੀਗੇ, ਇਹ ਪਿੱਛੋਂ ਦੀ ਆ ਗਿਆ ਟਰੱਕ ਵਾਲੇ ਨੇ ਹਿੱਟ ਕਰਤਾ ਜੀ ਇਹਨਾਂ ਨੂੰ।
ਤੇ ਬੰਦੇ ਠੀਕ ਠਾਕ ਆ ਸਰ?
ਬੰਦੇ ਸਭ ਠੀਕ ਠਾਕ ਨੇ ਜੀ, ਜਾਨੀ ਨੁਕਸਾਨ ਨਹੀਂ ਕੋਈ ਹੈਗਾ।
ਤੇ ਕਿੱਥੋਂ ਕਿੱਥੇ ਜਾ ਰਹੇ ਸੀਗੇ ਜੀ?
ਇਹ ਲੁਧਿਆਣੇ ਤੋਂ ਜਲੰਧਰ ਨੂੰ ਜਾ ਰਹੇ ਸੀ।
ਅੱਜ ਹਾਈਵੇ ਉੱਪਰ ਖੜੇ ਆ ਜਮਾਲਪੁਰ, ਕੀ ਮਾਮਲਾ ਕੀ ਆ?
ਸਰ, ਮੈਂ EMT Sukhmanjit Singh, civil hospital Phagwara. Sir, ਸਾਨੂੰ ਕਾਲ ਆਈ ਕਿ ਇੱਥੇ ਆਪਣਾ ਜੀ ਐਕਸੀਡੈਂਟ ਹੋਇਆ ਗੁਰਾਇਆ ਰੋਡ ਦੇ ਉੱਪਰ, ਇੱਕ ਟਰੱਕ ਦਾ ਤੇ ਗੱਡੀ ਵਾਲੇ ਦਾ ਐਕਸੀਡੈਂਟ ਹੋਇਆ ਜੀ।
ਸਰ, ਕਿੱਦਾਂ ਬੰਦੇ ਦੀ ਕੰਡੀਸ਼ਨ ਠੀਕ ਆ ਬੰਦੇ?
ਕੰਡੀਸ਼ਨ ਹਾਂਜੀ ਠੀਕ ਹੈ, ਇੱਕ ਦੇ ਨੱਕ ਦੇ ਸੱਟ ਆ, ਬਾਕੀ ਦਾ ਮੁੰਡਾ ਠੀਕ ਹੈ, ਬਾਕੀ ਸਾਰੇ ਬਚਾਅ ਹੋ ਗਿਆ।
ਤੇ ਹੋਇਆ ਕਿਸ ਕਿਸ ਦੇ ਵਿੱਚ ਹੋਇਆ ਜੀ ਇਹ?
ਇਹ ਸਰ ਟਰੱਕ ਦਾ ਹੋਇਆ, ਇਹ ਨਾ ਪੈਂਚਰ ਲਾ ਰਹੇ ਸੀ ਆਪਣੀ ਗੱਡੀ ਨੂੰ ਛੋਟੇ ਹਾਥੀ ਵਾਲੇ, ਟਰੱਕ ਵਾਲੇ ਨੇ ਵਿੱਚ ਲਿਆ ਕੇ ਮਾਰੀ ਗੱਡੀ ਇਹਨਾਂ ਦੇ।
ਕਿੰਨੀਆਂ ਗੱਡੀਆਂ ਦਾ ਨੁਕਸਾਨ ਹੋ ਗਿਆ?
ਗੱਡੀਆਂ ਟੋਟਲ ਸਰ ਤਿੰਨ ਗੱਡੀਆਂ ਹੈ।
ਬੰਦੇ ਠੀਕ ਆ ਸਰ?
ਪੰਜ ਬੰਦੇ ਠੀਕ ਹੈ।
ਨਵਜੋਤ ਸਿੰਘ।
ਹਾਂਜੀ, ਕੀ ਮਾਮਲਾ ਕੀ ਜਿਹੜਾ ਜਮਾਲਪੁਰ ਹਾਈਵੇ ਦੇ ਉੱਪਰ ਆਏ ਆ?
ਇਹ 112 ਨੰਬਰ ਤੋਂ ਸਾਨੂੰ ਕਾਲ ਆਈ ਵੀ ਦੋ ਗੱਡੀਆਂ ਦਾ ਆਪਸ 'ਚ ਟਕਰਾਅ ਹੋ ਗਿਆ।
ਕਿਸ ਕਿਸ ਦੇ ਵਿੱਚ ਨੁਕਸਾਨ ਹੋਇਆ ਜੀ ਇਹ?
ਇਹ ਜਾਨੀ ਨੁਕਸਾਨ ਤਾਂ ਕੋਈ ਵੀ ਨਹੀਂ ਹੋਇਆ ਹੈਗਾ। ਰੋਡ 'ਤੇ ਹਾਈਵੇ 'ਤੇ ਯਾਨੀ ਕਿ ਆਪਸ 'ਚ ਟਕਰਾਅ ਹੋ ਗਿਆ, ਗੱਡੀਆਂ ਦਾ ਨੁਕਸਾਨ ਜ਼ਿਆਦਾ ਹੋਇਆ। ਇਹਦੇ ਵਿੱਚ ਇੱਕ ਟਰੱਕ ਆ ਰਿਹਾ ਸੀਗਾ ਚੇਨਈ ਤੋਂ, ਉਹ ਹਿੱਟ ਕਰ ਗਿਆ। ਇੱਕ ਗੱਡੀ ਖੜ੍ਹੀ ਸੀਗੀ, ਪੈਂਚਰ ਲਗਾ ਰਹੇ ਸੀ, ਉਹ ਪਿੱਛੋਂ ਫੇਟ ਵੱਜੀ।
ਟੋਟਲ ਗੱਡੀਆਂ ਕਿੰਨੀਆਂ ਲੋ?
ਉਹਦੇ ਕਰਕੇ ਦੋ ਦੋ ਗੱਡੀਆਂ ਦਾ ਟੋਟਲ ਨੁਕਸਾਨ ਹੋਇਆ।